ਮੈਂ ਮੱਖਣ ਸ਼ਰਮਾ, ਸਾਬਕਾ ਪ੍ਰਧਾਨ ਜ਼ਿਲ੍ਹਾ ਕਾਂਗਰਸ ਕਮੇਟੀ ਬਰਨਾਲਾ। ਮੈਂ ਸਾਰੇ ਸ਼ਹਿਰ ਨਿਵਾਸੀਆਂ ਨਾਲ ਆ, ਇਕੱਲੇ ਇਹ ਆਵੇ ਬਸਤੀ ਦੀ ਪ੍ਰੋਬਲਮ ਨਹੀਂ ਹੈ। ਰਾਮਬਾਗ ਰੋਡ ਤੇ ਗੁੱਜਰਮਲ ਛੋਰੀ ਵਾਲੀ, ਜਿੱਥੋਂ ਦੀ ਸਾਰੀ ਦੁਨੀਆ ਲੰਘਦੀ ਹੈ, ਉੱਥੇ ਵੀ ਇਹ ਪ੍ਰੋਬਲਮ ਆ। ਰਾਮਗੜੀਆ ਰੋਡ ਤੇ ਪ੍ਰੋਬਲਮ ਆ, ਤੇ ਜਾਂ ਆਪਣੇ ਆਵਿਆਂ ਵਾਲੀ ਬਸਤੀ ਪ੍ਰੋਬਲਮ ਆ, ਜਿਹੜੀ ਸੇਖਾ ਰੋਡ ਤੇ ਚਾਰ ਨੰਬਰ ਗਲੀ ਆ, ਉਹਦੇ ਵਿੱਚ ਪ੍ਰੋਬਲਮ ਆ। ਇਹ ਸਾਰਾ ਬਰਨਾਲਾ ਗਲੀ ਨਾਲੀਆਂ ਨਾਲ ਭਰਿਆ ਪਿਆ। ਇਹ ਸਰਕਾਰ ਸੁੱਤੀ ਪਈ ਆ, ਸਰਕਾਰ ਦਾ ਕੋਈ ਧਿਆਨ ਨਹੀਂ। ਅਸੀਂ ਅੰਦਰ ਜਾ ਕੇ ਆਏ, ਨਾ ਕੋਈ ਐਸ ਡੀ ਓ ਸੌ ਜੇਈ, ਨਾ ਕੋਈ ਐਸ ਡੀ ਓ, ਨਾ ਐਕਸ਼ਨ, ਕੋਈ ਬੰਦਾ ਹੀ ਨਹੀਂ ਆ ਕੇ ਬੈਠਿਆ। ਕੁਰਸੀਆਂ ਦੇ ਪੱਖੇ ਤੇ ਏਸੀ ਚੱਲੀ ਜਾਂਦੇ ਨੇ। ਐਡਾ ਮਾੜਾ ਹਾਲ ਆ। ਇਹ ਕਿਹਦਾ ਫੋਨ ਸੁਣਨ ਨੂੰ ਤਿਆਰ ਨਹੀਂ, ਕਿਹਦਾ ਕੰਮ ਕਰਨ ਨੂੰ ਤਿਆਰ ਨਹੀਂ। ਇਹ ਲੁਟੇਰਿਆਂ ਦੀ ਸਰਕਾਰ ਆ। ਇਹ ਸਿਰਫ ਜਿਹੜੇ ਪੈਸੇ ਇਕੱਠੇ ਕਰਨ ਆਉਂਦੇ ਆ, ਲੁੱਟ ਕੇ ਚਲੇ ਜਾਂਦੇ ਨੇ। ਇਹ ਲੋਕ ਗਲੀਆਂ ਨਾਲੀਆਂ 'ਚ ਰੋਲ ਕੇ ਰੱਖਦੇ। ਇਹ ਜੇ ਇਹ ਹਾਲਾਤ ਨਾ ਠੀਕ ਹੋਏ, ਕੱਲੀ ਕੱਲੀ ਹੁਣ ਤਾਂ ਬਾਜ਼ਾਰਾਂ 'ਚ ਧਰਨੇ ਲੱਗੇ ਨੇ, ਕੱਲੀ ਗਲੀ ਗਲੀ ਦੇ ਵਿੱਚ ਧਰਨਾ ਲੱਗੂਗਾ। ਲੋਕ ਧਰਨੇ ਨੇ ਲਾਵਾਂਗੇ, ਬਰਨਾਲਾ ਜਾਮ ਹੋ ਜੂ, ਬਰਨਾਲਾ ਸੀਲ ਹੋ ਜੂ, ਬਰਨਾਲਾ ਲੰਘ ਨਹੀਂ ਸਕਣਾ। ਇਹਨਾਂ ਨੇ ਕਿਸੇ ਸਰਕਾਰ ਸਿਰਫ ਪੋਸਟਰਾਂ ਦੀ ਤੇ ਇਸ਼ਤਿਹਾਰਾਂ ਦੀ, ਲੁਟੇਰਿਆਂ ਦੀ ਸਰਕਾਰ ਆ, ਲੁੱਟਣ ਤੋਂ ਬਿਨਾਂ ਕੋਈ ਕੰਮ ਨਹੀਂ ਹੈ। ਇਹਨਾਂ ਦੇ ਜਿਹੜੇ ਸ਼ਹਿਰੀ ਨੁਮਾਇੰਦੇ ਨੇ, ਅੱਜ ਤੱਕ ਬਰਨਾਲੇ ਦੇ ਵਿੱਚ ਇਹਨਾਂ ਨੇ ਕੀਤੀ ਨਹੀਂ। ਅਰੋੜਾ ਜੀ, ਇਹਨਾਂ ਦੇ ਦੋ ਪ੍ਰਧਾਨ ਆ, ਦੋ ਵਾਈਸ ਪ੍ਰਧਾਨ ਨੇ, ਸਾਡੇ ਚੋਂ ਗਏ ਨੇ ਉਹ। ਐ ਮਹੀਨਾ ਲਾ ਲਓ, ਤਿੰਨ ਤਿੰਨ ਮਹੀਨੇ ਘਰ ਦਫ਼ਤਰ ਹੀ ਨਹੀਂ ਬੈਠਦੇ ਆ ਕੇ। ਕੰਮ ਸ਼ਹਿਰ ਦਾ ਵਿਕਾਸ ਕਿੱਥੋਂ ਹੋਊਗਾ? ਸੋ ਜਦੋਂ ਲੁੱਟਣਾ ਹੁੰਦਾ, ਦਸਤਖਤ ਕਰਨ ਹੁੰਦਾ, ਉਦੋਂ ਆ ਕੇ ਘਰੇ ਬੁਲਾ ਕੇ ਲੁੱਟ ਕੇ ਤੁਰ ਜਾਂਦੇ ਨੇ। ਇਹਨਾਂ ਦੇ ਮਾੜਾ ਹਾਲ ਕੀਤਾ ਹੋਇਆ, ਸਾਰੇ ਸ਼ਹਿਰ ਸਤਾਇਆ ਪਿਆ। ਆਹ ਮੂਹਰੇ ਸਤਾਈ ਆ ਗਈ ਨਾ, ਲੋਕ ਰੋੜੇ ਲਾਉਣਗੇ ਰੋੜੇ। ਇਹਨਾਂ ਦਾ ਹਾਲ ਦੇਖੋ ਕੀ ਹੁੰਦਾ।
ਦਰਸ਼ਨ ਸਿੰਘ ਬਰਾੜ ਜੀ, ਮੇਰੇ ਪਤਨੀ ਵਾਰਡ ਨੰਬਰ ਤੇਰਾਂ ਤੋਂ ਐਮਸੀ ਨੇਗੇ ਜੀ, ਤੇ ਅਰੋੜਾ ਸਾਹਿਬ ਮੇਰੇ ਨਾਲ ਸਾਬਕਾ ਐਮਸੀ ਸਰਦਾਰ ਤਜਿੰਦਰ ਸਿੰਘ ਸੋਨੀ, ਇਹਨਾਂ ਦੇ ਮਾਤਾ ਜੀ ਵਾਰਡ ਨੰਬਰ ਪੰਜ ਤੋਂ ਐਮਸੀ ਨੇ। ਇਹ ਅੱਜ ਜਿਹੜੀ ਇਹ ਸੰਗਤ ਬੈਠੀ ਹੈਗੀ, ਇਹ ਪੰਜ ਨੰਬਰ ਵਾਰਡ ਆਵਾ ਬਸਤੀ ਦੀ ਪਬਲਿਕ ਹੈਗੀ ਆ। ਪਿਛਲੇ ਕਾਫੀ ਲੰਮੇ ਸਮੇਂ ਤੋਂ ਸਾਡੀ ਸੀਵਰੇਜ ਤੇ ਵਾਟਰ ਸਪਲਾਈ ਦੀ ਸਮੱਸਿਆ ਚੱਲਦੀ ਆ ਰਹੀ ਆ ਪੂਰੇ ਸ਼ਹਿਰ ਦੇ ਵਿੱਚ। ਇੱਕ ਵਾਰਡ ਦਾ ਨਹੀਂ ਅੱਜ ਦਾ ਧਰਨਾ, ਇੱਕ ਦਾ ਵੱਖੋ ਵੱਖ ਵਾਰਡਾਂ ਦੇ ਵਿੱਚ ਕੋਈ ਆਪਣੀ ਜਗ੍ਹਾ ਤੇ ਧਰਨਾ ਲਾ ਰਿਹਾ, ਤੇ ਇਸ ਕਰਕੇ ਅਸੀਂ ਨਗਰ ਕੌਂਸਲ ਬਰਨਾਲਾ ਦੇ ਵਿੱਚ ਵੀ ਕਈ ਵਾਰ ਕਹਿ ਚੁੱਕੇ ਹਾਂ ਤੇ ਸੀਵਰੇਜ ਬੋਰਡ ਦਫ਼ਤਰ ਬਰਨਾਲਾ ਨੂੰ ਵੀ ਲਿਖਤੀ ਰੂਪ ਦੇ ਵਿੱਚ ਵੀ ਤੇ ਜ਼ਬਾਨੀ ਤੌਰ ਤੇ ਵੀ ਇੱਕ ਨਹੀਂ ਅਨੇਕਾਂ ਵਾਰ ਅਸੀਂ ਕਹਿ ਚੁੱਕੇ ਹਾਂ ਵੀ ਸਾਡੇ ਜਿਹੜੇ ਵਾਰਡਾਂ ਦੀਆਂ ਸਮੱਸਿਆਵਾਂ ਨੇ, ਪੀਣ ਵਾਲਾ ਪਾਣੀ ਸਾਡੇ ਗੰਦਾ ਆ ਰਿਹਾ ਹੈਗਾ, ਉਹ 'ਚ ਸੀਵਰੇਜ ਦਾ ਪਾਣੀ ਮਿਲ ਕੇ ਆ ਰਿਹਾ, ਤੇ ਜਿਹੜਾ ਸੀਵਰੇਜ ਦੀਆਂ ਲਾਈਨਾਂ ਨੇਗੀਆਂ, ਚੈਂਬਰ ਨੇ ਓਵਰਫਲੋ ਹੋਏ ਵੇ ਨੇ, ਵੀ ਇਹਦੀ ਸਫਾਈ ਕਰਕੇ ਇਹਦਾ ਪ੍ਰੋਪਰ ਹੱਲ ਕੀਤਾ ਜਾਵੇ। ਤਕਰੀਬਨ ਡੇਢ ਸਾਲ ਪਹਿਲਾਂ ਅਸੀਂ ਨਗਰ ਕੌਂਸਲ ਬਰਨਾਲਾ ਦੇ ਵਿੱਚ ਸਵਾ ਦੋ ਕਰੋੜ ਰੁਪਏ ਦਾ ਇੱਕ ਮਤਾ ਪਾਸ ਕੀਤਾ ਸੀ ਵੀ ਸਾਰੇ ਸ਼ਹਿਰ ਦੇ ਵਿੱਚ ਮੇਨ ਲਾਈਨ ਨੂੰ ਸੁਪਰ ਸੈਕਸ਼ਨ ਮਸ਼ੀਨ ਦੇ ਨਾਲ ਸਾਫ਼ ਕੀਤਾ ਜਾਵੇ, ਪਰ ਪ੍ਰਸ਼ਾਸਨ ਦੇ ਕੰਨਾਂ ਤੇ ਕੋਈ ਜੂੰ ਨਹੀਂ ਸਰਕੀ। ਮੌਕੇ ਦੀ ਸਰਕਾਰ ਜੋ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਇਹਦੇ ਕੁਝ ਬੰਦੇ ਆਪਣੇ ਕੁਝ ਏਰੀਏ ਦੇ ਵਿੱਚ ਜਿੱਥੇ ਕੋਈ ਇਹਨਾਂ ਨੂੰ ਜ਼ਰੂਰੀ ਲੱਗਦਾ ਵੀ ਸਾਡਾ ਬਹੁਤ ਨਿੱਜੀ ਆ, ਉੱਥੇ ਮਾੜਾ ਮੋਟਾ ਕਰਵਾ ਲੈਂਦੇ ਨੇ। ਨਹੀਂ, ਨੱਬੇ ਪਰਸੈਂਟ ਸ਼ਹਿਰ ਦੇ ਵਿੱਚ ਪੀਣ ਵਾਲੇ ਪਾਣੀ ਤੇ ਸੀਵਰੇਜ ਦੀਆਂ ਬਹੁਤ ਵੱਡੀਆਂ ਸਮੱਸਿਆ ਨੇ। ਆਉਣ ਵਾਲੇ ਸਮੇਂ 'ਚ ਜਿੱਥੇ ਪਾਣੀ ਖੜ੍ਹਾ ਗਾ, ਉੱਥੇ ਬਿਮਾਰੀਆਂ ਫੈਲਣ ਦਾ ਡਰ ਆ। ਰੇਲਵੇ ਲਾਈਨ ਦੀਆਂ ਪਰਲੇ ਪਾਸੇ ਕਿਸੇ ਗਲੀ 'ਚ ਚੱਲ ਜਾਓ, ਸਾਡੇ ਸੰਧੂ ਪੱਤੀ, ਬਾਜਵਾ ਪੱਤੀ ਤੇ ਆਊਟਰ ਦੇ ਅਨੇਕਾਂ ਏਰੀਆ ਨੇ ਸੰਘੇੜੇ ਦੇ, ਉੱਥੇ ਬਹੁਤ ਥਾਵੇਂ ਪਾਣੀ ਖੜ੍ਹਾ ਗਾ। ਉਹ ਸਾਰੇ ਲੋਕ ਸਾਨੂੰ ਫੋਨ ਕਰਦੇ ਨੇ, ਅਸੀਂ ਇਹਨਾਂ ਨੂੰ ਕਰਦੇ ਹਾਂ, ਪਰ ਇਹਨਾਂ ਦੇ ਕੰਨ ਤੇ ਕੋਈ ਜੂੰ ਨਹੀਂ ਸਰਕਦੀ।
ਅਸੀਂ ਟਾਈਮ ਟਾਈਮ ਤੇ ਈਓ ਨੂੰ, ਨਗਰ ਕੌਂਸਲ ਦਿਆਂ ਨੂੰ ਤੇ ਐਸਡੀਐਮ ਸਾਹਿਬ ਨੂੰ ਅਸੀਂ ਦਸ ਕੁ ਦਿਨ ਪੰਦਰਾਂ ਦਿਨ ਪਹਿਲਾਂ ਵੀ ਇੱਕ ਐਪਲੀਕੇਸ਼ਨ ਲਿਖੀ, ਤਕਰੀਬਨ ਸਤਾਰਾਂ ਅਠਾਰਾਂ ਐਮਸੀਆਂ ਨੇ ਇਕੱਠੇ ਹੋ ਕੇ। ਉਹਨਾਂ ਨੇ ਜਦੋਂ ਸਾਨੂੰ ਸੁਣਵਾਈ ਕਰਨ ਦੀ ਕੋਸ਼ਿਸ਼ ਕੀਤੀ ਤਾਂ ਮੌਕੇ ਦੀ ਸਰਕਾਰ ਦੇ ਨੁਮਾਇੰਦਿਆਂ ਨੇ ਐਸਡੀਐਮ ਸਾਹਿਬ ਨੂੰ ਫੋਨ ਕਰਕੇ ਕਿਹਾ ਵੀ ਤੁਸੀਂ ਇਹ ਐਮਸੀਆਂ ਨੂੰ ਕਿਉਂ ਬਿਠਾਇਆ? ਉਹ ਕਹਿੰਦੇ ਜੀ ਆਪਦੀ ਸਮੱਸਿਆ ਲਈ ਆਏ ਨੇ ਸਾਡੇ ਕੋਲੇ। ਉਹ ਕਹਿ ਤਾਂ ਉਹਨਾਂ ਨੂੰ ਕਿਹਾ ਗਿਆ ਵੀ ਤੁਸੀਂ ਇਹਨਾਂ ਨੂੰ ਵਾਪਸ ਭੇਜੋ। ਐਸਡੀਐਮ ਸਾਹਿਬ ਨੇ ਸਾਥੋਂ ਦਰਖਾਸਤ ਫੜ ਕੇ ਸਾਨੂੰ ਕਹਿਤਾ ਵੀ ਤੁਹਾਡੀ ਗੱਲ ਤੇ ਅਸੀਂ ਗੌਰ ਕਰਾਂਗੇ ਤੇ ਅਸੀਂ ਆਪਦੇ ਮੁਲਾਜ਼ਮਾਂ ਨੂੰ ਭੇਜਦੇ ਹਾਂ। ਪਰ ਉਹ ਅਫਸੋਸ ਕਿ ਉਹ ਐਸਡੀਐਮ ਸਾਹਿਬ ਦਾ ਵੀ ਤਬਾਦਲਾ ਹੋ ਚੁੱਕਿਆ, ਸਾਡੀ ਕੋਈ ਸੁਣਵਾਈ ਨਹੀਂ ਹੋਈ। ਇਸ ਲਈ ਅੱਜ ਸਾਨੂੰ ਮਜਬੂਰਨ ਹੋ ਕੇ ਅੱਜ ਦਫ਼ਤਰ ਦੇ ਅੱਗੇ ਧਰਨਾ ਲਾਉਣਾ ਪਿਆ। ਅ, ਅਰੋੜਾ ਸਾਹਿਬ, ਅਸੀਂ ਸਾਰੇ ਐਮਸੀ, ਜਿਵੇਂ ਜਾਗਲ ਸਾਹਿਬ ਖੜੇ ਨੇ, ਸਾਡੇ ਜਿਹੜੇ ਹੋਰ ਹਮਖਿਆਲੀ ਐਮਸੀ ਨੇਗੇ, ਤਕਰੀਬਨ ਸਤਾਰਾਂ ਅਠਾਰਾਂ ਜਾਣਿਆਂ ਦਾ ਸਾਡਾ ਇੱਕ ਗਰੁੱਪ ਆ। ਅਸੀਂ ਇਸ ਧਰਨੇ ਨੂੰ ਅੱਜ ਤਾਂ ਇਹ ਛੋਟੀ ਪੱਧਰ ਤੇ ਆ, ਇਸ ਤੋਂ ਬਾਅਦ ਅਸੀਂ ਫਿਰ ਵੱਡੇ ਰੂਪ ਦੇ ਵਿੱਚ ਅ, ਦਫ਼ਤਰ ਦਾ ਜਾਮ ਕਰਾਂਗੇ, ਘਿਰਾਓ ਕਰਾਂਗੇ, ਚਾਹੇ ਸਾਨੂੰ ਡੀਸੀ ਦਫ਼ਤਰ ਤੱਕ ਜਾਣਾ ਪਵੇ ਜਾਂ ਇੱਥੇ ਤੱਕ ਜਾਣਾ ਪਵੇ, ਅਸੀਂ ਇਹਨੂੰ ਕੰਟੀਨਿਊਸਲੀ ਰੱਖਾਂਗੇ।